ਜਿਵੇਂ ਕੈਮਰਾ ਦੇਖਿਆ, ਨਾਲ ਦੀ ਨਾਲ ਹੀ ਇਧਰੋਂ ਉਹਨਾਂ ਨੇ ਭੱਜਣਾ ਸ਼ੁਰੂ ਕਰ ਦਿੱਤਾ। ਸੋ ਕੁਝ ਬੱਚੇ, ਉਹ ਦੇਖੋ, ਉਹ ਦੇਖੋ, ਬੱਚੇ ਭੱਜਦੇ ਪਏ। ਜਿਵੇਂ ਕੈਮਰਾ ਦੇਖਿਆ, ਕੈਮਰਾ ਦੇਖਦੇ ਹੀ ਇਹਨਾਂ ਨੂੰ ਬਿਲਕੁਲ ਨਹੀਂ ਪਰਵਾਹ ਕਿ ਰੋਡ ਦੇ ਉੱਤੇ ਅਸੀਂ ਕਿਸ ਤਰ੍ਹਾਂ ਭੱਜਣਾ, ਕਿਸ ਤਰ੍ਹਾਂ ਚੱਲਣਾ।
ਇੱਕ ਇਹ ਇੰਨਾ ਗੰਦ ਪਾਉਂਦੇ ਆ ਦੁਕਾਨਾਂ ਦੇ ਪਿੱਛੇ, ਬੈਕ ਸਾਈਡਾਂ ਜਾ ਕੇ ਟੋਇਲਟਾਂ ਕਰਦੇ ਆਗੇ, ਤੇ ਤਾਂ ਹੀ ਅੱਜ ਕੱਲ੍ਹ ਬੱਚਿਆਂ ਦੇ ਚੋਰੀ ਚਾਰੀ ਹੈ, ਬੱਚਿਆਂ ਦੀ ਕਿਡਨੈਪਿੰਗ ਵਗੈਰਾ ਜਿਹੜੀ ਹੈ ਵੱਧਦੀ ਜਾ ਰਹੀ ਹੈ।
100-150 ਇੱਥੇ ਹੀ ਹੈਗਾ, ਹੁਣ ਲਾ ਲਓ ਸਾਰੇ ਪੰਜਾਬ 'ਚ ਕਿੰਨਾ ਹੋਣਾ ਸਰ।
ਕਿ ਇਹਨਾਂ ਬੱਚਿਆਂ ਨੂੰ ਫੜਿਆ ਜਾਵੇ, ਇਹਨਾਂ ਦੇ ਮਾਪਿਆਂ ਨੂੰ ਫੜਿਆ ਜਾਵੇ, ਉਹਨਾਂ ਦਾ ਜਾਂਚ ਹੋਵੇ, ਯਾਨੀ ਕਿ ਉਹਨਾਂ ਦੇ DNA test ਹੋਣ ਕਿ ਵਾਕਈ ਹੀ ਮਾਪੇ ਉਹਨਾਂ ਬੱਚਿਆਂ ਦੇ ਵੀ ਹਨ ਜਾਂ ਫਿਰ ਬੱਚਿਆਂ ਨੂੰ ਚੁੱਕ ਲਿਆ ਜਾਂਦਾ ਜਾਂ ਖਰੀਦ ਲਿਆ ਜਾਂਦਾ ਤੇ ਫਿਰ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਅੱਜ
मेरे बच्चे नहीं मांगता हूँ, मैं धंधा करता हूँ, मेरा चाय का दुकान नहीं रहा।
तो ये बच्चों को क्यों मंगवाते हो आप अभी? ਤੇ ਹੁਣ ਜਦੋਂ ਸਰਕਾਰ ਨੇ ਕਾਰਵਾਈ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਇਹਨਾਂ ਸਾਰਿਆਂ ਨੇ ਆਪਣੇ ਬੋਰੇ ਪੈਕ ਕਰਕੇ ਤੇ ਇੱਥੋਂ ਕਿਤੇ ਹੋਰ ਪਲਾਨ ਕਰਨ ਦੀ ਤਿਆਰੀ ਕਰ ਦਿੱਤੀ ਹੈ। ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ, ਉਹਨਾਂ ਬੱਚਿਆਂ ਨੂੰ ਜੋ ਕਿ ਗੁਰਬਤ ਦੇ ਦਾਇਰੇ ਤੋਂ ਥੱਲੇ ਰਹਿ ਰਹੇ ਨੇ, ਯਾਨੀ ਕਿ ਭੀਖ ਮੰਗਣ ਵਾਲੇ ਜਿਹੜੇ ਬੱਚੇ ਨੇ, ਉਹਨਾਂ ਦਾ ਜੀਵਨ ਪੱਧਰ ਚੁੱਕਣ ਦੇ ਲਈ, ਉਸ 'ਚ ਸੁਧਾਰ ਕਰਨ ਦੇ ਲਈ ਇੱਕ ਨਵਾਂ ਪ੍ਰੋਜੈਕਟ ਉਲੀਕਿਆ ਗਿਆ, ਜਿਸ ਦਾ ਨਾਮ ਰੱਖਿਆ ਗਿਆ ਹੈ ਪ੍ਰੋਜੈਕਟ ਜੀਵਨ ਜੋਤ 2.0। ਉਸੇ ਲੜੀ ਤਹਿਤ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਸ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਇਹਨਾਂ ਬੱਚਿਆਂ ਨੂੰ ਫੜਿਆ ਜਾਵੇ, ਇਹਨਾਂ ਦੇ ਮਾਪਿਆਂ ਨੂੰ ਫੜਿਆ ਜਾਵੇ, ਉਹਨਾਂ ਦਾ ਜਾਂਚ ਹੋਵੇ, ਯਾਨੀ ਕਿ ਉਹਨਾਂ ਦੇ DNA test ਹੋਣ ਕਿ ਵਾਕਈ ਹੀ ਮਾਪੇ ਉਹਨਾਂ ਬੱਚਿਆਂ ਦੇ ਵੀ ਹਨ ਜਾਂ ਫਿਰ ਉਹ ਬੱਚੇ ਉਹਨਾਂ ਮਾਪਿਆਂ ਦੇ ਵੀ ਹਨ ਜਾਂ ਨਹੀਂ। ਕਿਉਂਕਿ ਅੱਜ ਕੱਲ ਇੱਕ ਬਹੁਤ ਵੱਡਾ ਗਿਰੋਹ ਹੈ ਜਿਹੜਾ ਇਸ ਪੂਰੇ ਨੈਕਸਸ ਦੇ ਪਿੱਛੇ ਕੰਮ ਕਰ ਰਿਹਾ, ਯਾਨੀ ਕਿ ਬੱਚਿਆਂ ਨੂੰ ਚੁੱਕ ਲਿਆ ਜਾਂਦਾ ਜਾਂ ਖਰੀਦ ਲਿਆ ਜਾਂਦਾ ਤੇ ਫਿਰ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਅੱਜ ਅਸੀਂ ਮੋਹਾਲੀ ਦੇ ਵਿੱਚ ਵੀ ਉਸ ਦਾ ਕੀ ਇੰਪੈਕਟ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਵੀ ਉਹ ਜਿਹੜਾ ਧੰਦਾ ਭੀਖ ਮੰਗਣ ਦਾ ਉਹ ਚੱਲ ਰਿਹਾ, ਆਓ ਉਹ ਦੇਖਦੇ ਹਾਂ ਕੀ ਕੁਝ ਮੋਹਾਲੀ ਦੀ ਕਰੰਟ ਸਿਚੁਏਸ਼ਨ ਹੈ। ਵੱਖ-ਵੱਖ ਚੌਂਕਾਂ ਦੇ ਉੱਤੇ, ਵੱਖ-ਵੱਖ ਸ਼ਹਿਰਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਤੁਹਾਡੀ ਗੱਡੀ ਖੜ ਜਾਂਦੀ ਹੈ ਤਾਂ ਉਸੇ ਵਕਤ ਕੁਝ ਬੱਚੇ ਜਿਹੜੇ ਹੈ ਉਹ ਆਉਂਦੇ ਨੇ ਤੇ ਤੁਹਾਡੇ ਤੋਂ ਮੰਗਣਾ ਸ਼ੁਰੂ ਕਰ ਦਿੰਦੇ ਨੇ। ਸੋ ਕੈਮਰੇ ਨੂੰ ਦੇਖਦਿਆਂ ਹੀ ਤੁਸੀਂ ਦੇਖ ਸਕਦੇ ਹੋ ਇੱਕ ਬਜ਼ੁਰਗ ਵਿਅਕਤੀ ਹਲਚਲ ਸ਼ੁਰੂ ਕਰ ਦਿੰਦਾ ਤੇ ਆਪਣਾ ਸਮਾਨ ਜਿਹੜਾ ਇਹਨਾਂ ਵੱਲੋਂ ਪੈਕ ਕਰ ਲਿਆ ਜਾਂਦਾ ਤੇ ਇਧਰ ਉਧਰ ਮੂਵ ਕਰਨ ਦੀ ਤਿਆਰੀ ਕੀਤੀ ਜਾਂਦੀ ਹੈ। आप लोग बच्चों से चौकों पे भीख मंगवाते हो, उनसे खरीदते हो?
मेरे बच्चे नहीं मांगते, मेरे बच्चे नहीं मांगता हूँ, मैं धंधा करता हूँ, मेरा चाय का दुकान नहीं रहा, मैं चाय का दुकान चलाता हूँ।
मैं खुद देखता हूँ आप लोग वो टिश्यू का पैकेट।
आप मेरा वीडियो बताओ, आप मेरे को देखे हो तो मैं चाय का दुकान चलाता हूँ, यहाँ रहता हूँ, मेरे को पूरा पहचान वाला है मेरा।
तो अभी फिर देख के इधर उधर भाग रहे हो, किस चीज का ये सामान?
अभी तक मेरे को कोई लाल बत्ती पे देखे तो मेरे को बताओ, ये वीडियो के अंदर मैं बोल रहा हूँ।
माइक नहीं पकड़ना।
हाँ, नहीं पकड़ेंगे। ओए, हाँ, मैं बोल रहा हूँ ओ अंकल, आज दिन तक मेरे को कोई बत्ती पे देखे तो मेरे को वीडियो
तो ये बच्चों को क्यों मंगवाते हो आप? अभी मैं देख रहा था दो तीन बच्चे आपके पास आए, आपने उनको भगा दिया।
नहीं मांग रहे। अब मैं गांव जा रहा हूँ, अभी हमारे कोई प्रॉब्लम हो गई गांव में, तो मैं मेरे बच्चों को लेके गांव में जा रहा हूँ अभी।
आपने
मेरा तकलीफ
आप लोग बच्चों से क्यों मंगवाते हो, ये बताओ?
नहीं भीख मांगता हमारा बच्चा।
क्यों उनसे चीजें दे दे के उनको कहते हो कि ये इतने के लेके आओ या गाड़ियां साफ करो, ऐसा क्यों?
नहीं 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 नहीं, हमारा बच्चा नहीं है, हमारा दो बच्चे हैं, दो बच्चे नहीं है, दोनों बच्चों।
ਸੋ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ
खाने पीने के देखो भैया, मेरे बच्चे को ये देखो, खाने पीने के मैं खुद ही रखता हूँ।
ਇਹਨਾਂ ਦੀ ਜਦੋਂ ਸਰਕਾਰ ਵੱਲੋਂ ਇਹਨਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਇਹਨਾਂ ਦਾ ਇੱਕ ਪੂਰਾ ਇੱਥੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਦੇ ਇੱਕ ਗਠਬੰਦੀਆਂ ਨੇ, ਜਥੇ ਨੇ।
ये देखो हमारे बच्चों के लिए खाने का, नहीं नहीं, ये देखो बादाम छुआर है, हम हमारे बच्चों को खिलाने के लिए रखता है हमारे बच्चे।
ਤੇ ਹੁਣ ਜਦੋਂ ਸਰਕਾਰ ਨੇ ਕਾਰਵਾਈ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਇਹਨਾਂ ਸਾਰਿਆਂ ਨੇ ਆਪਣੇ ਬੋਰੇ ਪੈਕ ਕਰਕੇ ਤੇ ਇੱਥੋਂ ਕਿਤੇ ਹੋਰ ਪਲਾਨ ਕਰਨ ਦੀ ਤਿਆਰੀ ਕਰ ਦਿੱਤੀ ਹੈ। ਸੋ ਸਰਕਾਰ ਚਾਹੁੰਦੀ ਹੈ ਕਿ ਇਹਨਾਂ ਦੇ ਬੱਚਿਆਂ ਨੂੰ ਅੱਛੀ ਸਿੱਖਿਆ ਦਿੱਤੀ ਜਾਵੇ, ਇਹਨਾਂ ਨੂੰ ਵੀ ਸਮਾਜ ਦੇ ਵਿੱਚ ਵਿਚਰਨ ਦਾ ਪਤਾ ਲੱਗ ਸਕੇ। ਇਸੇ ਲੜੀ ਤਹਿਤ ਅੱਜ ਸਰਕਾਰ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਸ਼ਹਿਰਾਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕਰ ਰਹੀ ਹੈ, ਇਹਨਾਂ ਭੀਖ ਮੰਗਣ ਵਾਲੇ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ ਉੱਚਾ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਕੈਮਰੇ ਤੇ ਦੇਖਦੇ ਹੀ ਜਿਹੜੇ ਹੋਰ ਬੱਚੇ ਨੇ ਉਹ ਵੀ ਇੱਧਰ ਉੱਧਰ ਇਹਨਾਂ ਦੇ ਇਰਦ ਗਿਰਦ ਘੁੰਮ ਰਹੇ ਨੇ ਤੇ ਨਾਲ ਦੀ ਨਾਲ ਕੈਮਰਾ ਦੇਖਦੇ ਹੋਏ ਇਹਨਾਂ ਨੇ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਉਹ ਬੱਚੇ ਨਾਲ ਦੀ ਨਾਲ ਹੀ ਉਹ ਦੇਖੋ, ਉਹ ਲਾਲ ਸਾੜੀ ਦੇ ਵਿੱਚ ਉਹ ਔਰਤ ਇੱਕ ਬੱਚੇ ਨੂੰ ਚੁੱਕ ਕੇ ਲੈ ਕੇ ਜਾ ਰਹੀ ਹੈ। ਯਾਨੀ ਕਿ ਜਿਵੇਂ ਕੈਮਰੇ ਦੀ ਭਿਣਕ ਲੱਗਦੀ ਹੈ ਤੇ ਇਹ ਨਾਲ ਦੀ ਨਾਲ ਆਪਣੀ ਲੋਕੇਸ਼ਨ ਨੂੰ ਦੂਜੀ ਥਾਂ ਸ਼ਿਫਟ ਕਰ ਦਿੰਦੇ ਨੇ। ਕੁਝ ਇਹਨਾਂ ਦੇ ਸਾਥੀਆਂ ਨੇ ਦੱਸੇ, ਸਾਡੇ ਬੱਚੇ ਤਾਂ ਸਾਡੇ ਆ, ਪਰ ਜਿਹੜੇ ਬੱਚੇ ਨੇ ਇਹਨਾਂ ਨੇ ਇਧਰੋਂ ਉਧਰੋਂ ਲਏ ਹੋਏ ਨੇ, ਯਾਨੀ ਕਿ ਦਿਹਾੜੀਆਂ ਤੇ। ਸੋ ਜਿਵੇਂ ਕੈਮਰਾ ਦੇਖਿਆ, ਨਾਲ ਦੀ ਨਾਲ ਹੀ ਇਧਰੋਂ ਉਹਨਾਂ ਨੇ ਭੱਜਣਾ ਸ਼ੁਰੂ ਕਰ ਦਿੱਤਾ ਤੇ ਦੂਰ ਦਰਾਡੇ ਜਾ ਕੇ ਹੁਣ ਵੀ ਤਸਵੀਰਾਂ 'ਚ ਕੈਮਰਾਮੈਨ ਨੂੰ ਕਵਾਂਗਾ ਅੱਗੇ ਆ ਕੇ ਦਿਖਾਵੇ, ਉਹੀ ਔਰਤ ਜਿਹੜੀ ਬੱਚਿਆਂ ਨੂੰ ਚੁੱਕ ਕੇ ਲੈ ਕੇ ਜਾ ਰਹੀ ਸੀ, ਕੈਮਰਾ ਦੇਖ ਕੇ ਭੱਜ ਗਈ ਸੀ, ਉਹੀ ਔਰਤ ਹੁਣ ਅਗਾਂਹ ਨੂੰ ਜਾਂਦੀ ਦਿਖਾਈ ਦੇ ਰਹੀ ਹੈ। ਯਾਨੀ ਕਿ ਕਿਸੇ ਵੀ ਪਾਸਿਓਂ ਇਹ ਆਪਣਾ ਸੁਧਾਰ ਕਰਨਾ ਨਹੀਂ ਚਾਹੁੰਦੇ। ਲੋਕ ਪਰੇਸ਼ਾਨ ਸੀਗੇ, ਵੱਖ-ਵੱਖ ਸ਼ਹਿਰਾਂ ਦੇ ਵਸਨੀਕਾਂ ਨੂੰ ਪਰੇਸ਼ਾਨੀ ਦਿੱਤੀ ਜਾਂਦੀ ਸੀ ਤੇ ਸਵਾਲ ਇਹ ਹੁੰਦਾ ਸੀ, ਲੋਕ ਕਹਿੰਦੇ ਸੀ ਇਹਨਾਂ ਨੂੰ ਪੜ੍ਹਾਓ ਲਿਖਾਓ, ਇਹਨਾਂ ਨੂੰ ਜ਼ਿੰਦਗੀ 'ਚ ਅੱਗੇ ਵਧਾਓ। ਪਰ ਜੇਕਰ ਸਰਕਾਰ ਹੁਣ ਇਹਨਾਂ ਦੀ ਬਾਂਹ ਫੜਨੀ ਚਾਹ ਰਹੀ ਹੈ ਤਾਂ ਫਿਰ ਵੀ ਇਹ ਹੱਥ ਆਉਣ ਨੂੰ ਤਿਆਰ ਨਹੀਂ ਹੈ। ਛੋਟੇ-ਛੋਟੇ ਬੱਚੇ ਇਹਨਾਂ ਨੇ ਕੁਝ ਗੋਦੀਆਂ 'ਚ ਚੁੱਕੇ ਹੋਏ ਨੇ ਤੇ ਕੁਝ ਬੱਚੇ ਜਿਹੜੇ ਚੱਲ ਫਿਰ ਸਕਦੇ ਨੇ ਉਹਨਾਂ ਨੂੰ ਇੱਧਰ ਉੱਧਰ ਭਜਾ ਦਿੱਤਾ, ਯਾਨੀ ਕਿ ਇਹ ਨਹੀਂ ਚਾਹੁੰਦੇ ਕਿ ਸਾਡਾ ਸੁਧਾਰ ਹੋਵੇ। ਸੋ ਕੁਝ ਬੱਚੇ ਉਹ ਦੇਖੋ, ਉਹ ਦੇਖੋ ਬੱਚੇ ਭੱਜਦੇ ਪਏ। ਜਿਵੇਂ ਕੈਮਰਾ ਦੇਖਿਆ, ਕੈਮਰਾ ਦੇਖਦੇ ਹੀ ਇਹਨਾਂ ਨੂੰ ਬਿਲਕੁਲ ਨਹੀਂ ਪਰਵਾਹ ਕਿ ਰੋਡ ਦੇ ਉੱਤੇ ਅਸੀਂ ਕਿਸ ਤਰ੍ਹਾਂ ਭੱਜਣਾ, ਕਿਸ ਤਰ੍ਹਾਂ ਚੱਲਣਾ। ਤੇ ਮਾਪਿਆਂ ਨੂੰ ਵੀ ਇਹਨਾਂ ਨੂੰ ਬਿਲਕੁਲ ਹੀ ਇਸ ਤਰ੍ਹਾਂ ਛੱਡਿਆ ਕਿ ਜਿਵੇਂ ਇਹਨਾਂ ਦੇ ਬੱਚੇ ਹੋਣ ਹੀ ਨਾ, ਯਾਨੀ ਕਿ ਇਹਨਾਂ ਨੂੰ ਆਪਣੀਆਂ ਜ਼ਿੰਦਗੀਆਂ ਦੀ ਪਰਵਾਹ ਨਹੀਂ ਹੈ, ਇਹਨਾਂ ਨੂੰ ਕਿਸੇ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਹੈ। ਸੋ ਸਰਕਾਰ ਇਸੇ ਸਿਸਟਮ ਨੂੰ ਸੁਧਾਰਨ ਦੇ ਲਈ ਲਗਾਤਾਰ ਪ੍ਰਯਾਸ ਕਰ ਰਹੀ ਹੈ। ਸੋ ਉਸੇ ਦਾ ਹੀ ਇੱਕ ਜੀਵਨ ਜੋਤ ਪ੍ਰੋਜੈਕਟ ਜਿਹੜੀ ਸਰਕਾਰ ਦੀ ਮੁਹਿੰਮ ਹੈ, ਉਸੇ ਦਾ ਹੀ ਹਿੱਸਾ ਹੈ। ਤਸਵੀਰਾਂ ਤੁਸੀਂ ਆਪਣੀ ਅੱਖੀਂ ਲਾਈਵ ਦੇਖ ਰਹੇ ਹੋ ਮੋਹਾਲੀ ਦੇ ਸੀਪੀ ਮਾਲ ਦੇ ਬਿਲਕੁਲ ਸਾਹਮਣੇ ਦੀਆਂ। ਕੁਝ ਲੋਕ ਵੀ ਨੇ ਜੋ ਰੋਜ਼ ਇਹਨਾਂ ਨੂੰ ਦੇਖਦੇ ਨੇ। ਇਹ ਕਿੰਨਾ ਕੁ ਵੱਡਾ ਇੱਥੇ ਇੱਕ ਗਰੁੱਪ ਆ ਇਹਨਾਂ ਲੋਕਾਂ ਦਾ ਜਿਹੜੇ ਰੋਜ਼ ਮੰਗਦੇ ਨੇ ਤੇ ਆਪਣੇ ਬੱਚਿਆਂ ਤੋਂ ਮੰਗਵਾਉਂਦੇ ਨੇ?
ਇਹ ਨਾ ਤਾਂ ਕਾਫੀ ਸਾਰੇ ਹੈਗੇ, ਬਹੁਤ ਸਾਰੇ ਹੈਗੇ, ਸਾਰਾ ਏਰੀਆ ਭਰਿਆ ਪਿਆ ਜੀ, ਅੱਗੇ ਤੱਕ ਵੀ ਭਰਿਆ ਵਾ।
ਤੇ ਇਹਨਾਂ ਨੇ ਜੋ ਹੈ ਇੱਕ ਇਹ ਇੰਨਾ ਗੰਦ ਪਾਉਂਦੇ ਆ ਦੁਕਾਨਾਂ ਦੇ ਪਿੱਛੇ, ਬੈਕ ਸਾਈਡਾਂ ਜਾ ਕੇ ਟੋਇਲਟਾਂ ਕਰਦੇ ਹੈਗੇ, ਉਹਨਾਂ ਦੇ ਬਾਥਰੂਮ ਬੂਥਰੂਮ ਜਿੱਥੇ ਪੈ ਗਏ ਉੱਥੇ ਹੀ ਗੰਦ ਪਾ ਦੇਣਾ ਇਹਨਾਂ ਨੇ। ਜਿੱਥੇ ਦੇਖੋ ਇੱਦਾਂ ਗੰਦ ਪਾਇਆ ਵਾ ਇਹਨਾਂ ਨੇ। ਇੱਥੇ ਖਾਣੇ ਖੂਣੇ ਦਾ ਕੰਮ ਲੱਗਦੇ ਆ, ਉੱਥੇ ਉਹਨਾਂ ਨੇ ਟੋਇਲਟਾਂ ਕਰਦੇ ਨਹੀਂ ਰਾਤ ਨੂੰ।
ਤੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਦਾ DNA test ਕਰਨਾ, ਕਿਉਂਕਿ ਜਿਹੜੇ ਬੱਚੇ ਭੀਖ ਮੰਗਦੇ ਨੇ ਉਹ ਅਸਲ 'ਚ ਉਹਨਾਂ ਦੇ ਹੈ ਹੀ ਨਹੀਂ ਹੈ, ਉਹ ਇੱਧਰ ਉੱਧਰ ਬੱਚੇ ਚੁੱਕ ਕੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ।
ਹਾਂ ਬਿਲਕੁਲ, ਇਹ ਇਹਨਾਂ ਦੇ ਕੰਮ ਇਦਾਂ ਦੇ ਹੁੰਦੇ ਆ ਤੇ ਤਾਂ ਹੀ ਅੱਜ ਕੱਲ੍ਹ ਬੱਚਿਆਂ ਦੇ ਚੋਰੀ ਚਾਰੀ ਹੈ, ਬੱਚਿਆਂ ਦੀ ਕਿਡਨੈਪਿੰਗ ਵਗੈਰਾ ਜਿਹੜੀ ਹੈ ਵੱਧਦੀ ਜਾ ਰਹੀ ਹੈ।
ਤੁਸੀਂ ਕੀ ਮੰਨਦੇ ਹੋ ਇਸ ਦੇ ਪਿੱਛੇ ਕੀ ਵਜ੍ਹਾ ਜਿਹੜੇ ਬੱਚੇ ਕਿਡਨੈਪ ਹੋ ਜਾਂਦੇ ਨੇ, ਲੱਭਦੇ ਨਹੀਂ ਤੇ ਫਿਰ ਲਾਈਟਾਂ ਦੇ ਉੱਤੇ ਇਸ ਤਰ੍ਹਾਂ ਭੀਖ ਮੰਗਦੇ ਨਜ਼ਰ ਆਉਂਦੇ?
ਇਹ ਜੀ ਕਾਰਨ ਇਹ ਹੈਗਾ, ਬੱਚਿਆਂ ਨੂੰ ਹੁਣ ਇਹ ਲੁਕੋ ਕੇ ਰੱਖਦੇ ਨੇ, ਜਦੋਂ ਥੋੜ੍ਹੇ ਬੜੇ ਹੋ ਜਾਂਦੇ ਫਿਰ ਇਹ ਮੂਹਰੇ ਲਿਆ ਕੇ ਭੀਖ ਮੰਗਵਾਉਂਦੇ ਨੇ, ਫਿਰ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਕਿੰਨੀ ਗਿਣਤੀ ਹੈ ਇਹਨਾਂ ਦੀ ਰੋਜ਼ ਤੁਸੀਂ ਦੇਖਦੇ ਹੋ?
ਹੋਣਾ ਹੀ ਹੈ ਭਾਜੀ, ਘੱਟੋ ਘੱਟ ਰੋਜ਼ ਦਾ 100-150 ਇੱਥੇ ਹੀ ਹੈਗਾ। ਹੁਣ ਲਾ ਲਓ ਸਾਰੇ ਪੰਜਾਬ 'ਚ ਕਿੰਨਾ ਹੋਣਾ ਸੱਚ ਚੰਡੀਗੜ੍ਹ 'ਚ।
ਤੇ ਇੱਥੇ ਤਾਂ ਕੀ ਕੰਮ ਰਹਿੰਦਾ, ਕੀ ਕੀ ਮੰਗਦੇ ਨੇ, ਜਾਂ ਕੋਈ ਚੀਜ਼ਾਂ ਵੇਚ ਕੇ ਪੈਸੇ ਲੈਂਦੇ ਨੇ ਜਾਂ ਫਿਰ ਲੋਕਾਂ ਨੂੰ ਪਰੇਸ਼ਾਨ ਕਰਕੇ ਪੈਸੇ ਲੈਂਦੇ ਨੇ?
ਇਹ ਟ੍ਰੈਫਿਕ ਦੇ ਵਿੱਚ ਜਾਂਦੇ ਆ ਭਾਜੀ, ਜਿੱਦਾਂ ਗੱਡੀ ਚੱਲਦੀ ਆ, ਅੱਜ ਕੱਲ੍ਹ ਖਤਰਾ ਹੈ, ਮੂਹਰੇ ਨਿਆਣੇ ਨੂੰ ਭੇਜ ਦਿੰਦੇ ਆ, ਕੋਈ ਐਕਸੀਡੈਂਟ ਵਗੈਰਾ ਹੋ ਗਿਆ ਤਾਂ ਮਾੜੇ ਮੋਟੇ ਸੱਟ ਸੁੱਟ ਲੱਗੀ ਤਾਂ ਪੈਸੇ ਪੂਸੇ ਲੈਂਦੇ, ਹੁਣ ਇੱਦਾਂ ਦਾ ਕੰਮ ਹੈ ਇਹਨਾਂ ਦਾ।
ਤੇ ਕੋਈ ਵਾਰੀ ਦੇਖਿਆ ਗਿਆ ਕਿ ਸ਼ੀਸ਼ੇ ਵੀ ਸਾਫ਼ ਕਰਕੇ ਜਬਰਨ ਕਹਿੰਦੇ ਕਿ ਸਾਨੂੰ 10 ਰੁਪਏ ਦੇ ਦਿਓ, 20 ਰੁਪਏ ਦੇ ਦਿਓ, ਜਾਂ ਜਿਹਨੇ ਨਹੀਂ ਵੀ ਕੋਈ ਟਿਸ਼ੂ ਪੇਪਰ ਲੈਣੇ ਜਾਂ ਕੋਈ ਚੀਜ਼ ਨਹੀਂ ਲੈਣੀ ਤਾਂ ਵੀ ਜ਼ਬਰਦਸਤੀ, ਕੋਈ ਇਹੋ ਜਿਹੇ ਵਾਕਿਆ ਵੀ?
ਧੱਕੇਸ਼ਾਹੀ ਕਰਦੇ ਹੈਗੇ, ਬਸ ਜ਼ਬਰਦਸਤੀ ਪਾ ਦੇਣਾ, ਲਓ ਜੀ ਦੇ ਦਿਓ ਸਾਨੂੰ ਹੁਣ ਪੈਸੇ।
ਸੋ ਦੇਖੋ, ਲੋਕਲ ਜਿਹੜੇ ਲੋਕ ਨੇ ਉਹ ਵੀ ਪਰੇਸ਼ਾਨ ਨੇ, ਉਹ ਵੀ ਇਹਨਾਂ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ ਤੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਸਰਕਾਰ ਜਿਹੜਾ ਉਹ ਕੋਈ ਜੇ ਹੱਲ ਲੱਭਣ ਜਾ ਰਹੀ ਹੈ ਤਾਂ ਇਸ ਦੇ ਵਿੱਚ ਸਾਰਿਆਂ ਦੀ ਹੀ ਬਿਹਤਰੀ ਜ਼ਰੂਰ ਹੋਵੇਗੀ। ਮੋਹਾਲੀ ਤੋਂ ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, the Punjabi link.